ਇੱਕ ਸਾਲ ਦੇ ਵਿੱਚ ਦੋ ਮਹੀਨੇ ਪਾਣੀ ਮਿਲਦਾ ਹੈ, ਉਹ ਵੀ ਅਸੀਂ ਧਰਨਾ ਲਾ ਕੇ ਉੱਤੇ ਫੱਟੇ ਚੱਕ ਕੇ ਆਨੇ ਜੀ ਆਕਰਪੁਰ ਆਪ ਜਾ ਕੇ। ਤੇ ਸਾਨੂੰ ਇੱਕ ਪਾਣੀ ਵੀ ਨਹੀਂ ਲੱਗਿਆ ਜੀ ਨਹਿਰ ਦਾ ਇੱਕ ਪਾਣੀ ਵੀ ਨਹੀਂ ਲੱਗਿਆ।
ਕਣਕ ਨੂੰ ਕਿੰਨੇ ਪਾਣੀ ਲਾ ਲੇ? ਨਹਿਰ ਦਾ?
ਆਹ ਸਾਰੇ ਕਿਸਾਨ ਖੜੇ ਨੇ ਛੇ ਸੱਤ ਪਿੰਡਾਂ ਦੇ, ਇਧਰੋਂ ਆ ਸੁੱਕੀ ਪਈ ਹੈ, ਇਧਰੋਂ ਤਾਰਾਂ ਕੱਟੀਆਂ ਗਈਆਂ। ਜ਼ਿੰਮੇਦਾਰ ਕਿੱਥੇ ਜਾਊਗਾ ਜੀ? ਉਹਨਾਂ ਦੇ ਨਾਂ 'ਚ ਅੱਸੀ ਮੋਟਰਾਂ ਦੀਆਂ ਤਾਰਾਂ ਲੈ ਕੇ ਸਣੇ ਸਟਾਰਟਰ ਲੈ ਗਏ, ਇੱਕ ਪਾਈਪ ਲਾਈਨਾਂ ਪਾ ਗਈਆਂ ਜੀ, ਮੈਨਰ ਬਣ ਗਏ। ਅਸੀਂ ਉਹ ਸੁੱਕੇ ਜਿਆਦਾ ਕੀ ਫਾਇਦਾ ਜਾਂ ਪਾਣੀ ਨਹੀਂ ਆਣਾ ਜੀ ਇਹ 'ਚ।
ਫਿਰ ਉਹ ਟੇਲਾਂ ਤੇ ਜਿਹੜਾ ਪਾਣੀ ਪਹੁੰਚਾਉਣ ਵਾਲਾ ਵਾਅਦਾ ਜਿਹੜਾ ਝੂਠਾ ਲੱਗਦਾ ਤੁਹਾਨੂੰ?
ਹਾਂ, ਝੂਠਾ ਜੀ, ਬਿਲਕੁਲ ਝੂਠਾ ਹੈ।
ਹੈ
ਹੁਣ ਵੀ ਜਦ ਵੋਟਾਂ ਦੀ ਲੋੜ ਹੁੰਦੀ ਹੈ ਉਦੋਂ ਕਹਿੰਦੇ ਨੇ ਵੀ ਲਹਿਰਾ ਹਲਕਾ ਵੀ ਬਹੁਤ ਵਧੀਆ, ਸੰਗਰੂਰ ਜ਼ਿਲ੍ਹਾ ਅਸੀਂ ਐ ਕਰ ਦਾਂਗੇ, ਸਾਰੇ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਨੇ, ਪਰ ਜਦ ਸਾਨੂੰ ਲੋੜ ਹੁੰਦੀ ਹੈ ਉਦੋਂ ਸਾਡੇ ਨਾਲ ਕੋਈ ਨਹੀਂ ਖੜਦਾ।
ਕਹਿੰਦੇ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ ਆ।
ਕੋਈ ਰਾਖਾ ਨਹੀਂ ਜੀ। ਰਾਜਸਥਾਨ ਨੂੰ ਅਸੀਂ ਕਹਿੰਦੇ ਆ ਪੰਜਾਬ ਦੀਆਂ ਜਿੰਨੀਆਂ ਕੋਈ ਨਹੀਂ ਜੀ, ਸਾਡੇ ਪਾਸ ਕੋਈ ਨਹੀਂ।
ਭਗਵੰਤ ਮਾਨ ਵੀ ਨਹੀਂ,
ਘੱਟ ਪੱਚੀ ਤੀਹ ਮੈਨਰ ਨੇ ਇਸ ਨਹਿਰ ਤੇ, ਅੱਸੀ ਤੋਂ ਪਲੱਸ ਅਸੀਂ ਪਿੰਡਾਂ ਕਿ ਸਾਡਾ ਜਿਹੜਾ ਹੇਠਲਾ ਪਾਣੀ ਹੈ ਉਹਦਾ ਲੈਵਲ ਤਿੰਨ ਸੌ ਤੋਂ ਪਲੱਸ ਹੋ ਗਿਆ ਜੀ, ਦੋ ਸੌ ਤੋਂ ਪਲੱਸ ਡਰਾਈਵਲੀ ਹੋ ਗਈ। ਹੁਣ ਹਰਿਆਣਾ ਪਾਣੀ ਮੰਗ ਰਹੇ, ਹਰਿਆਣੇ ਨਾਲ ਉਹਨਾਂ ਦੀਆਂ ਮੀਟਿੰਗਾਂ ਹੋ ਰਹੀਆਂ ਨੇ, ਸਾਡੇ ਨਾਲ ਕਿਉਂ ਨਹੀਂ ਹੁੰਦੀਆਂ ਜੀ? ਹਰਿਆਣੇ ਨੂੰ ਪਾਣੀ ਦੇਣ ਤੋਂ ਪਹਿਲਾਂ ਤੁਸੀਂ ਇਹ ਸੌ ਪਿੰਡਾਂ ਵੱਲ ਇੱਥੇ ਵੀ ਧਿਆਨ ਮਾਰੋ ਜੀ।
ਇੱਕ ਹੋਰ ਗੱਲ ਦੱਸੀ, ਸੋਨੂੰ ਵੀ ਯਾਦ ਹੋਊਗਾ, ਪਿੰਡ ਪਟਾਲ ਕਲਾਂ ਦੇ ਵਿੱਚ ਇਸੇ ਨਹਿਰ ਦੇ ਉੱਪਰ ਇੱਕ ਐਸਕੇਪ ਬਣਾਇਆ ਸੀਗਾ ਤਿੰਨ ਕਰੋੜ ਦੀ ਕਰੀਬ ਲਾਗਤ ਨਾਲ। ਤੁਸੀਂ ਵੀ ਸਾਰੇ ਪਿੰਡ ਗਏ ਸੀਗੇ, ਮੰਤਰੀ ਸਾਹਿਬ ਵੀ ਬੋਲੇ ਸੀ ਕਿ ਚੁਰਾਸੀ ਪਿੰਡਾਂ ਨੂੰ ਫਾਇਦਾ ਹੋਊਗਾ, ਇਹ ਨਹਿਰ ਹੁਣ ਕਦੇ ਬੰਦ ਨਹੀਂ ਹੋਊਗੀ। ਫਿਰ ਵੀ ਕੋਈ ਫਾਇਦਾ ਨਹੀਂ ਉਹਦਾ?
ਕੋਈ ਫਾਇਦਾ ਨਹੀਂ ਹੋਇਆ ਜੀ। ਉਹ ਉਹਦਾ ਸਕੇਪ ਦਾ ਫਾਇਦਾ ਤਾਂ ਹੁੰਦਾ ਜੀ ਵੀ ਜੇ ਕਈ ਵਾਰੀ ਕੋਈ ਜ਼ਿਮੀਂਦਾਰ ਦਾ ਨੁਕਸਾਨ ਹੁੰਦਾ, ਨਹਿਰ ਟੁੱਟਦੀ ਹੈ ਜਾਂ ਕੋਈ ਬਾਰਿਸ਼ ਹੋ ਗਈ ਵੀ ਆਪਾਂ ਉਹਦੇ ਵਿੱਚ ਖੋਲ ਦਾਂਗੇ। ਉਹ ਪਾਣੀ ਨਹੀਂ ਲੈਂਦੀ ਜੀ। ਪਿੱਛੇ ਅਫਸਰ ਕਹਿਣ ਲੱਗੇ ਵੀ ਤੁਸੀਂ ਝੂਠ ਬੋਲਦੇ ਹੋ, ਅਸੀਂ ਅਫਸਰਾਂ ਨੂੰ ਕਿਹਾ ਆਜੋ। ਇੱਥੇ ਡੇਢ ਕਿੱਲਾ ਜੀ ਨਛੱਤਰ ਦੇ ਮੁੰਡੇ ਦਾ, ਕਾਲੇ ਦਾ, ਜਮੰਦਿਆਂ ਦਾ, ਉਹਦੇ ਦੋ ਦਿਨਾਂ ਚਿਰੀ ਚੱਲ ਗਈ ਉਹਦੇ ਵਿੱਚ, ਫੇਰ ਵੀ ਇੱਕ ਘੰਟਾ ਮੋਟਰ ਛੱਡ ਕੇ ਫੇਰ ਕੱਦੂ ਹੋਇਆ ਸੀ।
ਦੋ ਕੱਲ ਦੇ ਫੋਨ ਕਰਨ ਲੱਗੇ ਹੋ, ਕੱਲ ਵੀ ਫੋਨ ਤੁਸੀਂ ਕੀਤਾ ਕਿ ਭਰਾ ਤੂੰ ਆ ਸਾਡੀ ਆਵਾਜ਼ ਪਹੁੰਚਾ, ਪਰ ਜਦੋਂ ਮੇਰੇ ਵਰਗਾ ਦਿਖਾਉਂਦਾ ਝਾੜੂ ਵਾਲੇ ਜਿੰਨੇ ਕਮੈਂਟ ਥੱਲੇ ਇਹਨਾਂ ਨੂੰ ਹੁੰਦਾ ਵੀ ਪਤਾ ਨਹੀਂ ਜਤਿੰਦਰੇ ਕੋਈ ਨੈਗੇਟਿਵਿਟੀ ਸਰਜ ਰਿਹਾ। ਮੈਂ ਤੈਨੂੰ ਤਾਂ ਪੁੱਛ ਰਿਹਾ ਵੀ ਇਹ ਸੱਚਾਈ ਹੈ ਵੀ ਨਹਿਰ 'ਚ ਪਾਣੀ ਬਿਲਕੁਲ ਨਹੀਂ ਆਉਂਦਾ?
ਮੈਂ
ਇੱਥੇ ਜਿਹੜਾ ਨੱਕਾ ਲੱਗਿਆ ਪਿਆ ਇਹ ਕਦੋਂ ਕਦਾ ਹੈਗਾ?
ਇਹ ਵਾਧੂ ਚਿਰ ਦਾ ਜੀ।
ਕਿੰਨੇ ਕੁ ਟਾਈਮ ਦਾ ਹੋਣਾ?
ਇਹਨੂੰ ਹੋ ਗਏ ਘੱਟੋ ਘੱਟ ਦੋ ਸਾਲ ਜੀ। ਇਹਦੀ ਸਫਾਈ ਘੱਟੋ ਘੱਟ ਪੰਜ ਵਾਰੀ ਹੋ ਜਾਂਦੀ ਹੈ ਸਾਲ ਦੇ ਵਿੱਚ ਕਾਗਜ਼ਾਂ 'ਚ, ਤੇ ਪਾਣੀ ਇਹਦੇ ਕੇਰਾਂ ਨਹੀਂ ਆਉਂਦਾ।
ਕਾਗਜ਼ਾਂ 'ਚ
ਪਾਣੀ ਆਉਂਦਾ ਸੀ ਜਦ ਇੱਧਰ ਦੇ ਬੇਲਦਾਰ ਹੁੰਦੇ ਸੀ, ਪਟਾਲਾਂ ਦੇ, ਬੱਲਰਾਂ ਦੇ, ਲੇਲਾਂ ਦੇ, ਉਹ ਪਾਣੀ ਮੰਗਦੇ ਸੀ। ਹੁਣ ਤਾਂ ਪਹਾੜੀ ਇਲਾਕੇ 'ਚੋਂ ਇਹਨਾਂ ਨੇ ਸਰਕਾਰਾਂ ਨੇ ਲੈ ਲੈ ਕੇ ਪੈਸੇ ਜਿਹੜੇ ਲਾਏ ਹੋਏ ਨੇ ਨਾ, ਉਹਨਾਂ ਨੂੰ ਐ ਨਹੀਂ ਪਤਾ ਵੀ ਇਹ 'ਚ ਕਿੰਨਾ ਕੁਸ਼ਕ ਪਾਣੀ ਹੈ। ਖੁਦ ਰਾਤ ਨੂੰ ਨਾ ਆਪ ਜਾ ਜਾ ਕੇ ਤੇ ਰਾਤ ਨੂੰ ਨਿਗਾਹ ਰੱਖੀ ਹੈ ਨਹਿਰ ਤੇ।
ਅੱਛਾ,
ਹਾਂ, ਇਹ ਕੀ ਕਰਦੇ ਨੇ, ਇੱਧਰ ਮੂਣਕ ਬ੍ਰਾਂਚ ਜਾਂਦੀ ਹੈ, ਅੱਗੋਂ ਬੰਦ ਸੀਗੀ, ਹੁਣ ਉਹ ਤੇ ਮੈਨਰ ਬਣੇ, ਇੱਧਰ ਰਾਵੜਾਂ ਲਵਾ ਦਿੰਦੇ ਸੀ। ਮੈਂ ਤੁਹਾਨੂੰ ਇਹ ਕਹਿਣਾ ਜੀ, ਮੇਰੀ ਅੱਜ ਦਾ ਬੋਲ ਯਾਦ ਰੱਖ ਲਓ, ਮੈਂ ਸਾਰੇ ਕਿਤੇ ਜਾਇਆ। ਇਸ ਟਾਈਮ ਆਪਾਂ ਇੰਨੇ ਬੰਦੇ ਖੜੇ ਆ, ਘੱਟੋ ਘੱਟ ਸੌ ਬੰਦਾ ਖੜਿਆ ਨਾ, ਉੱਥੇ ਸਕੇਪ ਚੱਲ ਰਹੀ ਹੈ, ਪਾਣੀ ਉਹ ਡਰੇਨ ਦੇ ਵਿੱਚ ਜਾ ਰਿਹਾ।
ਕਿਉਂ, ਵਜ੍ਹਾ ਕੀ?
ਵਜ੍ਹਾ ਕੀ, ਇਹਨੂੰ ਆਪਾਂ ਨੂੰ ਜ਼ਿੰਮੇਦਾਰ ਨੂੰ ਪਾਣੀ ਨਹੀਂ ਦੇਣਾ, ਉਹ ਪਾਣੀ ਦੇਣਾ ਹਰਿਆਣੇ ਨੂੰ ਨਹੀਂ, ਰਾਜਸਥਾਨ ਨੂੰ।
ਹਰਿਆਣੇ ਨੂੰ, ਹਰਿਆਣੇ ਨੂੰ,
ਉਹ ਸਰਸਾ ਰਾਣੀਆਂ ਦੇ ਲਵੇ ਨਾਟੂ ਡੈਮ ਹੈ, ਉਹਦੇ ਵਿੱਚ ਪਾਣੀ ਜਾ ਰਿਹਾ ਤੁਹਾਡਾ ਘੱਗਰ ਦਾ ਵੀ।
ਦਾ ਮਤਲਬ ਕੀ ਹੈ ਵੀ ਜਿਹੜਾ ਇਹ ਪੰਜਾਬ ਦੇ ਵਿੱਚ ਲਹਿਰਾ ਗਾਗਾ ਦਿੜਬਾ ਹਲਕੇ ਦੇ ਵਿੱਚ ਹੋ ਕੇ ਨਹਿਰ ਲੰਘਦੀ ਹੈ, ਉਹਦੀ ਐਸਕੇਪ ਜਿਹੜੀ ਘੱਗਰ ਦੇ ਵਿੱਚ ਖੋਲੀ ਜਾਂਦੀ ਹੈ, ਘੱਗਰ ਚੋਂ ਪਾਣੀ ਹੈ ਜਿਹੜਾ ਉਹ ਘੱਗਰ ਰਾਹੀਂ
ਰਾਜਸਥਾਨ ਨੂੰ ਨਾਟੂ ਜਾ ਰਿਹਾ ਜੀ ਸਰਸਾ ਰਾਣੀਆਂ ਦੇ ਲਵੇ। ਹੁਣ ਮੇਰੇ ਨਾਲ ਹੁਣ ਚੱਲ ਜਾਓ, ਮੈਂ ਦਿਖਾ ਦਿੰਦਾ ਸਾਡੇ ਨਾਲ।
ਹੁਣ ਇਹ ਕਿਹੜੇ ਕਿਹੜੇ ਪਿੰਡਾਂ ਦੇ ਕਿਸਾਨ ਇਕੱਠੇ ਹੋਏ?
ਇੱਥੇ ਜੀ ਭੂਤਨਿਆਂ ਤੋਂ ਆ ਰਹੇ ਨੇ, ਝਲੂਰ ਤੋਂ ਆ ਰਹੇ ਨੇ, ਸ਼ਾਦਰੀ ਹਰੀ ਦੇ ਨੇ, ਰਿਆਤਰਾਣੇ ਦੇ ਨੇ, ਜਿਹੜੇ ਲਵੇ ਲਵੇ ਪਿੰਡਾਂ ਵਾਲੇ ਨੇ। ਕੱਲ ਮੈਂ ਮੈਸੇਜ ਪਾਇਆ ਦੀ ਨਾਲ ਦੀ ਨਾਲ ਇਕੱਠੇ ਹੋ ਗਏ। ਜੇ ਇਹਨਾਂ ਨੂੰ ਐ- ਇੰਨੀ ਠੰਡ 'ਚ ਜੀ।
ਇੰਨੀ ਠੰਡ ਚ ਹੋ ਗਏ।
ਅੱਠ ਵਜੇ ਵਿਚਾਰੇ ਇੱਥੇ, ਸੱਤ ਅੱਠ ਵਜੇ ਦੇ ਇੱਥੇ ਆ ਰਹੇ ਨੇ। ਜਿਹੜੇ ਅਸੀਂ ਇਹ ਕਹਿੰਦੇ ਨੇ ਨਾ ਵੀ ਜਥੇਬੰਦੀਆਂ ਉਵੇਂ ਫਿਰਦੀਆਂ ਨੇ, ਧਰਨੇ ਲਾਉਂਦੀਆਂ ਨੇ, ਉਹ ਬਿਲਕੁਲ ਸਟੈਂਡ ਤੇ ਲਾਉਂਦੀਆਂ ਨੇ। ਜਦ ਉਹਨਾਂ ਨੂੰ ਪਤਾ ਹੈ ਸਾਰੇ ਪਾਸੇ ਵੀ ਕੋਈ ਕੰਮ ਬਣਦਾ ਨਹੀਂ ਹੈਗਾ, ਉਹ ਫਿਰ ਅ, ਆਪਣਾ ਝੰਡਾ ਚੱਕਣਾ ਪੈਂਦਾ ਜੀ।
ਫਿਰ ਤਾਂ ਤੁਹਾਡੇ ਹਿਸਾਬ ਨਾਲ ਤਾਂ ਜਿਹੜਾ ਇੱਧਰ ਆਪਾਂ ਕਹਿ ਦਈਏ ਵੀ ਮਾਈਨਰ ਪੱਕੇ ਕਰ ਰਹੀ ਹੈ ਸਰਕਾਰ, ਸੀਮਿੰਟ ਵਾਲੇ ਬਣਾ ਰਹੀ ਹੈ ਜਾਂ ਅੰਡਰਗਰਾਉਂਡ ਪਾਈਪਾਂ ਦੱਬ ਰਹੀ ਹੈ ਜਾਂ ਸਕੇਪ ਆ ਰਹੀ ਹੈ, ਉਹਦਾ ਵੀ ਕੋਈ ਫਾਇਦਾ ਨਹੀਂ ਜਦੋਂ ਪਾਣੀ ਹੀ ਨਹੀਂ।
ਜਦ ਪਾਣੀ ਨਹੀਂ ਹੈਗਾ ਜੀ, ਉਹਦਾ ਕੀ ਫਾਇਦਾ ਜੀ ਉਹਦਾ?
ਕੀ ਫਾਇਦਾ?
ਕਰਾਂਗੇ ਕੀ?
ਜਿੱਥੇ ਪੰਜਾਬ ਸਰਕਾਰ ਵੱਲੋਂ ਇੱਕ ਪਾਸੇ ਟੇਲਾਂ ਤੇ ਪਾਣੀ ਪਹੁੰਚਾਉਣ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ, ਵਾਅਦੇ ਕੀਤੇ ਜਾਂਦੇ ਆ, ਵੱਡੇ ਵੱਡੇ ਇਸ਼ਤਿਹਾਰ ਦਿੱਤੇ ਜਾਂਦੇ ਆ, ਪਰ ਅਸਲ ਸਥਿਤੀ ਕੀ ਹੈ ਉਹ ਤੁਹਾਨੂੰ ਦਿਖਾਉਣ ਲਈ ਪਹੁੰਚੇ ਹਾਂ। ਜਲ ਸਰੋਤ ਮੰਤਰੀ ਸ਼੍ਰੀ ਬਰਿੰਦਰ ਗੋਇਲ ਦੇ ਵਿਧਾਨ ਸਭਾ ਹਲਕਾ ਲਹਿਰਾ ਦੇ ਵਿੱਚ ਖੜੇ ਆ। ਜਿਹੜੀ ਨਹਿਰ ਦੇਖ ਰਹੇ ਹੋ, ਲਾੜ ਵੰਜਾਰਾ ਬ੍ਰਾਂਚ ਨਹਿਰ, ਜਿਹੜੀ ਪਿੱਛੋਂ ਵਿੱਤ ਮੰਤਰੀ ਹਲ ਦੇ ਹਲਕੇ ਦਿੜਬਾ ਚੋਂ ਆਉਂਦੀ ਹੈ ਤੇ ਇੱਧਰ ਸੈਂਕੜੇ ਪਿੰਡਾਂ ਨੂੰ ਜਿਹੜਾ ਇਹ ਕਵਰ ਕਰਦੀ ਹੈ। ਇਹਨਾਂ ਦੋਨਾਂ ਦਿੜਬਾ ਤੇ ਲਹਿਰਾ ਹਲਕੇ ਦੇ ਵਿੱਚ ਆ ਤਸਵੀਰ ਦਿਖਾਵਾਂਗੇ, ਇੱਕ ਵਾਰੀ ਦਿਖਾ ਦਿਓ ਕਿ ਇਹ ਨਹਿਰ ਹੈ ਜਿਹੜੀ ਸੌ ਤੋਂ ਵੱਧ ਪਿੰਡਾਂ ਨੂੰ ਪਾਣੀ ਦਿੰਦੀ ਹੈ, ਕਿ ਕਿੱਦਾਂ ਇੱਥੇ ਡਾਟ ਲੱਗੀ ਹੋਈ ਹੈਗੀ ਪੁਲ ਦੇ ਸਾਹਮਣੇ, ਤੇ ਦੂਜੀ ਦੇਖੋਗੇ ਕਿ ਨਹਿਰ ਸੁੱਕੀ ਪਈ ਹੈ ਪਿਛਲੇ ਲੰਮੇ ਸਮੇਂ ਤੋਂ। ਇਕੱਠੇ ਹੋਏ ਪਿੰਡਾਂ ਵਾਲੇ, ਗੱਲਬਾਤ ਕਰਦੇ ਹਾਂ। ਬਲਵੀਰ, ਕਿੰਨੇ ਕੁ ਦਿਨ ਕਦੋਂ ਤੋਂ ਬੰਦ ਹੈ ਇਹ ਨਹਿਰ?
ਇਹ ਦੋ ਹਜ਼ਾਰ ਸੱਤ ਤੋਂ ਜੀ ਇਹ ਨਵੀਂ ਬਣੀ ਸੀ।
ਹੂੰ
ਪਹਿਲਾਂ ਇਹ ਬਿਆਸੀ ਵਾਲੀ ਜਿਹੜੀ ਨਹਿਰ ਸੀ ਉਹ ਵਧੀਆ ਸੀ। ਇਹ ਦੋ ਹਜ਼ਾਰ ਸੱਤ ਤੋਂ ਜਦ ਨਵੀਂ ਬਣੀ ਹੈ, ਇਹਦਾ ਬੈੱਡ ਕਿਸੇ ਕਿਸਾਨ, ਕਾਂਗਰਸ ਦੀ ਸਰਕਾਰ ਦੀ ਜੀ, ਕਿਸੇ ਕਿਸਾਨ ਨੂੰ ਨਹੀਂ ਪੁੱਛਿਆ ਗਿਆ ਵੀ ਇਹਦਾ ਬੈੱਡ ਕਿੰਨਾ, ਕਿਵੇਂ ਪਾਣੀ ਕਰਨਾ, ਕਿਵੇਂ ਨਾ, ਆਪਦੇ ਮਤਲਬ ਨਾਲ ਬਣਾ ਗਏ ਜੀ। ਹੁਣ ਇਹਦਾ ਬੈੱਡ ਦਸ ਫੁੱਟ ਦਾ ਕਰਤਾ ਜੀ, ਜਿਹੜਾ ਕਿ ਪਹਿਲਾਂ ਬੈੱਡ ਇਹਦਾ ਢਾਈ ਫੁੱਟ ਚੌੜਾ ਸੀਗਾ ਥੱਲੋਂ ਤੇ ਪਾਣੀ ਸਾਢੇ ਸੱਤ ਫੁੱਟ ਪਾਣੀ ਆਂਦਾ ਸੀ। ਹੁਣ ਇਹਦਾ ਪਾਣੀ ਆ ਲਾਗ ਲੱਗੀ ਪਈ ਹੈ ਜੀ, ਸਿਰਫ ਦੋ ਫੁੱਟ ਪਾਣੀ ਆਂਦਾ ਹੈ। ਇਹਦਾ ਨਹਿਰ ਦਾ ਪਾਣੀ ਹੈ ਜਿਹੜਾ ਤਿੰਨ ਸੌ ਤੇਤੀ ਕੁਸ਼ਕ ਪਾਣੀ ਹੈ। ਇਹਨਾਂ ਨੇ ਅ, ਨਹਿਰ ਦਾ ਪਾਣੀ ਜਿ- ਅ, ਜ਼ਿਮੀਂਦਾਰਾਂ ਨੇ ਜ਼ਮੀਨਾਂ ਪੱਧਰ ਕਰਕੇ ਹੀ ਰਕਬੇ ਵਧਾਤੇ ਤੇ ਇਹ ਤੇ ਪਾਈਪ ਲਾਈਨਾਂ ਵੀ ਪੈ ਗਈਆਂ, ਮੈਨਰ ਵੀ ਨਵੇਂ ਬਣਾਤੇ। ਇਹਦਾ ਜਿਹੜਾ ਨਾਂ ਹੈ, ਪਹਿਲੀ ਗੱਲ ਤਾਂ ਇਹਦਾ ਨਾਂ ਗਲਤ ਹੈ। ਇਹਦਾ ਲਾੜ ਮਜਾਰਾ ਰਜਵਾਹਾ ਨਾਂ ਹੈ।
ਹੂੰ
ਅ- ਰਜਵਾਹਾ ਆਪਾਂ ਕਿਹਨੂੰ ਕਹਿੰਦੇ ਆ? ਮੈਨਰ ਨੂੰ। ਇਹਦੇ ਘੱਟੋ ਘੱਟ ਪੱਚੀ ਤੀਹ ਮੈਨਰ ਨੇ ਇਸ ਨਹਿਰ ਤੇ, ਅੱਸੀ ਤੋਂ ਪਲੱਸ ਅਸੀਂ ਪਿੰਡਾਂ।
ਹੂੰ
ਜੇ ਕੋਈ ਸਰਕਾਰ ਦਾਅਵਾ ਕਰਦੀ ਹੈ ਵੀ ਅਸੀਂ ਨੇ ਦੋ ਹਜ਼ਾਰ ਸੱਤ ਤੋਂ ਵੀ ਸਾਡੇ ਲਵੇ ਰਿਕਾਰਡ ਪਏ, ਸਾਡੇ ਲਵੇ ਲਿਆਓ ਜੀ, ਆ ਕੇ ਇੱਥੇ ਸਾਡੇ ਨਾਲ ਡਿਬੇਟ ਕਰੋ। ਕੋਈ ਵੀ ਮੰਤਰੀ ਆ ਜੇ, ਕੋਈ ਐਮਐਲਏ ਆ ਜੇ, ਕੋਈ ਮੁੱਖ ਮੰਤਰੀ ਆ ਜੇ, ਕਿਸੇ ਕ- ਕ- ਕਾਂਗਰਸ ਦਾ ਆ ਜੇ, ਅਕਾਲੀ ਆ ਜੇ, ਆਮ ਵਾਲੇ ਆ ਜਾਣ, ਕੋਈ ਆ ਜੇ, ਅਸੀਂ ਸਾਡੇ ਦਿਲ ਦੀ ਪੁੱਛੋ ਵੀ ਸਾਡੇ ਨਾਲ ਕੀ ਬੀਤ ਰਹੀ ਹੈ। ਜਿਹੜਾ ਕਿ ਸਾਡਾ ਜਿਹੜਾ ਹੇਠਲਾ ਪਾਣੀ ਹੈ ਉਹਦਾ ਲੈਵਲ ਤਿੰਨ ਸੌ ਤੋਂ ਪਲੱਸ ਹੋ ਗਿਆ ਜੀ, ਦੋ ਸੌ ਤੋਂ ਪਲੱਸ ਡਰਾਈਵਲੀ ਹੋ ਗਈ। ਅਸੀਂ ਕਿੰਨੇ ਕੁ ਬੋਰ ਲਾ ਲਾਂਗੇ? ਹੁਣ ਜ਼ਿਮੀਂਦਾਰ ਅੱਜ ਅ, ਇੱਥੇ ਅੱਸੀ ਪ- ਮੋਟਰਾਂ ਦੀਆਂ ਤਾਰਾਂ ਕੱਟੀਆਂ ਗਈਆਂ, ਇਧਰੋਂ ਆ ਸੁੱਕੀ ਪਈ ਹੈ, ਇਧਰੋਂ ਤਾਰਾਂ ਕੱਟੀਆਂ ਗਈਆਂ, ਜ਼ਿਮੀਂਦਾਰ ਕਿੱਥੇ ਜਾਊਗਾ ਜੀ?
ਅੱਜ ਕਿਸੇ ਕੋਈ ਨੂੰ ਐ ਨਹੀਂ ਹੈਗਾ, ਕੋਈ ਪੁਲਿਸ ਵਾਲੇ ਨੂੰ ਹੈਗੀ ਵੀ ਇਹ ਇਹਨਾਂ ਦੇ ਕਵਰ ਕਰੀਏ। ਤਿੰਨ ਦਿਨਾਂ 'ਚ ਅੱਸੀ ਮੋਟਰਾਂ ਦੀਆਂ ਤਾਰਾਂ ਲੈ ਗਏ, ਸਣੇ ਸਟਾਰਟਰ ਲੈ ਗਏ।
ਇੱਕ ਨਹਿਰ ਦੀ ਗੱਲ ਕਰਾਂ, ਤੁਸੀਂ ਤਾਂ ਦੇਖਿਆ ਆਪ ਦੇ ਪੱਕੇ ਭਮੱਕੜੇ ਕਹਿ ਸਕਦੇ ਹੋ ਆਮ ਆਦਮੀ ਪਾਰਟੀ ਦੇ, ਵੱਡੇ ਵੱਡੇ ਇਸ਼ਤਿਹਾਰ ਦਿੰਦੇ ਆ, ਉਹ ਤਾਂ ਕਹਿੰਦੇ ਟੇਲਾਂ ਤੇ ਪਾਣੀ ਪਹੁੰਚਾਤਾ।
ਹਾਂਜੀ,
ਤੁਹਾਡੇ ਤਾਂ ਇੱਥੇ ਹਲਕੇ ਦਾ ਖੁਦ ਜਲ ਸਰੋਤ ਮੰਤਰੀ ਹੈ, ਤੁਸੀਂ ਕਹਿੰਦੇ ਹੋ ਕਦੇ ਪਾਣੀ ਨਹੀਂ ਆਇਆ।
ਅਸੀਂ ਦੋ ਹਜ਼ਾਰ ਚੌਦਾਂ ਦੇ ਨਾਲ ਸੀਐਮ ਸਾਹਿਬ ਨਾਲ ਜੁੜੇ ਹੋਏ ਸੀਗੇ। ਅੱਜ ਉਹਨਾਂ ਨੂੰ ਇਹ ਇਲਾਕਾ ਨਹੀਂ ਦਿਖ ਰਿਹਾ ਜਿੱਥੋਂ ਉਹ ਸਟਾਰਟਿੰਗ ਹੋਈ ਸੀ ਉਹਨਾਂ ਦੀ ਆਮ ਪਾਰਟੀ ਦੀ। ਆਪਾਂ ਕਹਿ ਲਈਏ ਵੀ ਇਹ ਲਹਿਰੇ ਹਲਕੇ ਚੋਂ ਸਟਾਰਟਿੰਗ ਹੋਈ ਸੀ। ਸੀਐਮ ਸਾਹਿਬ ਨੇ ਕੇਰਾ ਆ ਕੇ ਲਹਿਰੇ ਹਲਕੇ ਦਾ ਨਹੀਂ ਕਿਹਾ ਵੀ ਹਾਂ ਤੁਹਾਨੂੰ ਕੀ ਚਾਹੀਦਾ। ਹੁਣ ਹਰਿਆਣਾ ਪਾਣੀ ਮੰਗ ਰਹੇ, ਹਰਿਆਣੇ ਨਾਲ ਉਹਨਾਂ ਦੀਆਂ ਮੀਟਿੰਗਾਂ ਹੋ ਰਹੀਆਂ ਨੇ, ਸਾਡੇ ਨਾਲ ਕਿਉਂ ਨਹੀਂ ਹੁੰਦੀਆਂ ਜੀ? ਇੱਥੇ ਆ ਕੇ ਅਸੀਂ ਆਮ, ਅਸੀਂ ਕੋਈ ਧਰਨੇ ਵਾਲੇ ਤਾਂ ਨਹੀਂ ਹੈਗੇ ਜੀ, ਅਸੀਂ ਆਮ ਘਰੇਲੂ ਸਾਰੇ ਪਿੰਡਾਂ ਦੇ ਖੜੇ ਇੱਥੇ ਸਾਰੇ ਕਿਸਾਨ ਆ, ਸਾਡੇ ਲਈ ਕੋਈ ਝੰਡਾ ਨਹੀਂ, ਅਸੀਂ ਆਪ ਪਾਣੀ ਮੰਗ ਰਹੇ ਵੀ ਸਾਨੂੰ ਪਾਣੀ ਦੇ ਦਿਓ ਜੀ।
ਕਿਸਾਨ ਖੜੇ ਹੋ।
ਹਰਿਆਣੇ ਨੂੰ ਪਾਣੀ ਦੇਣ ਤੋਂ ਪਹਿਲਾਂ ਤੁਸੀਂ ਇਹ ਸੌ ਪਿੰਡਾਂ ਵੱਲ ਇੱਥੇ ਵੀ ਧਿਆਨ ਮਾਰੋ ਜੀ ਵੀ ਇਹ ਨਹਿਰ 'ਚ ਪਾਣੀ ਕਿਉਂ ਨਹੀਂ ਆਉਂਦਾ। ਇੱਥੇ ਦੀ ਐਮਐਲਏ ਵੀ ਲੰਘਦੇ ਨੇ ਸਾਰੇ ਲੰਘ।
ਹੁਣ ਹੁਣ ਦੀ ਗੱਲ ਕਰੀਏ, ਪਿਛਲੇ ਇੱਕ ਸਾਲ ਦੀ ਗੱਲ ਕਰੀਏ, ਇਸ ਨਹਿਰ ਕਿੰਨਾ ਕੁ ਦਿਨ ਚੱਲਦੀ ਹੈ ਨਹਿਰ ਇਹ?
ਇਹ ਇਹਦੇ ਵਿੱਚ ਜੀ ਸਿਰਫ ਸਾਨੂੰ ਦੋ ਮਹੀਨੇ ਪਾਣੀ ਮਿਲਦਾ, ਉਹ ਵੀ ਜਦ ਸਾਡਾ ਝੋਨਾ ਪੱਕ ਜਾਂਦਾ। ਜਿਆਦਾ ਸਾਨੂੰ ਪਾਣੀ ਦੀ ਲੋੜ ਹੁੰਦੀ ਹੈ ਉਦੋਂ ਸਾਨੂੰ ਪਾਣੀ ਨਹੀਂ ਮਿਲਦਾ। ਸਿਰਫ ਸਾਨੂੰ ਦੋ ਮਹੀਨੇ ਮਿਲਦਾ, ਇੱਕ ਸਾਲ ਦੇ ਵਿੱਚ ਦੋ ਮਹੀਨੇ ਪਾਣੀ ਮਿਲਦਾ, ਉਹ ਵੀ ਅਸੀਂ ਧਰਨਾ ਲਾ ਕੇ ਉੱਥੇ ਫੱਟੇ ਚੱਕ ਕੇ ਆਉਂਦੇ ਜੀ ਆਕਰਪੁਰ ਆਪ ਜਾ ਕੇ। ਆ ਜਥੇਬੰਦੀਆਂ ਨੂੰ ਲੈ ਕੇ ਅਸੀਂ ਆਕਰਪੁਰ ਫੱਟੇ ਚੱਕ ਕੇ ਆਉਂਦੇ ਆ, ਉੱਥੇ ਸਾਡੇ ਲਵੇ ਪੁਲਿਸ ਆ ਜਾਂਦੀ ਹੈ, ਤੁਹਾਡੇ ਪਰਚੇ ਪੈਣਗੇ। ਅਸੀਂ ਕਹੇ ਜੀ ਸਾਨੂੰ ਮਾਰ ਦਿਓ।
ਹੂੰ
ਹੁਣ ਜੇ ਗੱਲ ਕਰਦੇ ਆ ਅਫਸਰਾਂ ਨਾਲ, ਨਹਿਰੂ ਮਹਿਕਮੇ ਨਾਲ, ਉਹ ਕਹਿੰਦੇ ਜੀ ਬੋਹਾ ਬੁਢਲਾਡਾ ਨੂੰ ਜ਼ਰੂਰੀ ਹੈ। ਕੀ ਗੱਲ ਜੀ, ਸੰਗਰੂਰ ਦਾ ਹਿੱਸਾ ਨਹੀਂ ਹੈਗੇ ਅਸੀਂ? ਅਸੀਂ ਕੋਈ ਹੋਰ ਆ ਜਾਂ ਪਾਕਿਸਤਾਨ ਦੇ?
ਪਾਕਿਸਤਾਨ ਚ।
ਪਾਕਿਸਤਾਨ ਦੇ। ਅਸੀਂ ਤਾਂ ਇਹੀ ਸੋਚ ਰਹੇ ਹਾਂ ਵੀ ਜਦ ਵੋਟਾਂ ਦੀ ਲੋੜ ਹੁੰਦੀ ਹੈ ਉਦੋਂ ਕਹਿੰਦੇ ਨੇ ਵੀ ਲਹਿਰਾ ਹਲਕਾ ਵੀ ਬਹੁਤ ਵਧੀਆ, ਸੰਗਰੂਰ ਜ਼ਿਲ੍ਹਾ ਅਸੀਂ ਐ ਕਰ ਦਾਂਗੇ, ਸਾਰੇ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਨੇ, ਪਰ ਜਦ ਸਾਨੂੰ ਲੋੜ ਹੁੰਦੀ ਹੈ ਉਦੋਂ ਸਾਡੇ ਨਾਲ ਕੋਈ ਨਹੀਂ ਖੜਦਾ। ਹੁਣ ਚਾਰ ਸਾਲ ਹੋ ਗਏ ਸਾਨੂੰ ਇੱਕ ਪਾਣੀ ਵੀ ਨਹੀਂ ਲੱਗਿਆ ਜੀ, ਦੋ ਨਹਿਰ ਦਾ ਇੱਕ ਪਾਣੀ ਵੀ ਨਹੀਂ ਲੱਗਿਆ।
ਕਣਕ ਨੂੰ ਕਿੰਨੇ ਪਾਣੀ ਲਾ ਲਏ ਨਹਿਰ ਦਾ?
ਆ ਸਾਰੇ ਕਿਸਾਨ ਖੜੇ ਨੇ ਛੇ ਸੱਤ ਪਿੰਡਾਂ ਦੇ, ਕੋਈ ਵੀ ਬੰਦਾ ਇੱਕ ਬੰਦਾ ਵੀ ਕਹਿ ਦੇ, ਅਫਸਰ ਕਹਿ ਦੇ ਇੱਥੇ ਉੱਥੇ ਉਹਨਾਂ ਲਵੇ ਰਿਕਾਰਡ ਪੈਣਾ ਹੋਣਾ। ਹਾਂ, ਇਹ ਕਾਗਜ਼ਾਂ 'ਚ ਨਹਿਰ ਜ਼ਰੂਰ ਚੱਲ ਰਹੀ ਹੈ, ਉਹ ਕਿਵੇਂ ਚੱਲ ਰਹੀ ਹੈ ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਹੁਣ ਇੱਥੇ ਕਹਿ ਦਿੰਦੇ ਨੇ ਵੀ ਹਰਿਆਣਾ,
ਇੱਕ ਮਿੰਟ ਦੱਸੀ, ਕੋਈ ਝਾੜੂ ਨਾਲ ਨਾਰਾਜ਼ਗੀ ਤਾਂ ਨਹੀਂ ਕਿਤੇ ਤਾਂ ਦੋਸ਼ ਲਾ ਰਿਹਾ ਮੈਂ? ਪੱਕੀ ਗੱਲ ਹੈ ਇਹ?
ਨਾ ਨਾ ਜੀ, ਮੈਂ ਕਹਿੰਦਾ ਜੀ ਅਸੀਂ ਕੋਈ ਚੱਕਰ ਨਹੀਂ ਹੈਗਾ, ਅਸੀਂ ਕੋਈ ਨਾਰਾਜ਼ਗੀ ਨਹੀਂ ਹੈਗੀ।
ਹਾਂ,
ਅਸੀਂ ਇਹ ਕਹਿੰਦੇ ਆ, ਪਤਾ ਕੀ ਹੈ, ਨਾਰਾਜ਼ਗੀ ਅਸੀਂ ਤਾਂ ਕਰ ਰਹੇ ਆ ਵੀ ਸਾਡੇ ਅਸੀਂ ਆਮ ਪਾਰਟੀ ਵਾਲੇ ਬੰਦੇ ਆ, ਸਾਡੀ ਗੱਲ ਹੁਣ ਲੋਕ ਸਾਨੂੰ ਕਹਿ ਰਹੇ ਨੇ।
ਮੈਂ ਮੈਂ ਤੈਨੂੰ ਗੱਲ ਤਾਂ ਕੱਟ ਰਿਹਾ, ਖਾਸ ਕਰਕੇ ਮੇਰੇ ਤੇ ਕੀ ਹੁੰਦਾ ਨਾ, ਜਦੋਂ ਮੇਰੇ ਵਰਗਾ, ਹੁਣ ਤੁਸੀਂ ਵੀ ਕੱਲ ਦੇ ਫੋਨ ਕਰਨ ਲੱਗੇ ਹੋ, ਕੱਲ ਵੀ ਫੋਨ ਤੁਸੀਂ ਕੀਤਾ ਕਿ ਭਰਾ ਤੂੰ ਆ ਸਾਡੀ ਆਵਾਜ਼ ਪਹੁੰਚਾ, ਪਰ ਜਦੋਂ ਮੇਰੇ ਵਰਗਾ ਦਿਖਾਉਂਦਾ ਝਾੜੂ ਵਾਲੇ ਜਿੰਨੇ ਕਮੈਂਟ ਥੱਲੇ ਇਹਨਾਂ ਨੂੰ ਹੁੰਦਾ ਵੀ ਪਤਾ ਨਹੀਂ ਜਤਿੰਦਰੇ ਕੋਈ ਨੈਗੇਟਿਵਿਟੀ ਸਰਜ ਰਿਹਾ। ਮੈਂ ਤੈਨੂੰ ਤਾਂ ਪੁੱਛ ਰਿਹਾ ਵੀ ਇਹ ਸੱਚਾਈ ਹੈ ਵੀ ਨਹਿਰ 'ਚ ਪਾਣੀ ਬਿਲਕੁਲ ਨਹੀਂ ਆਉਂਦਾ?
ਮੇਰੇ ਜੀ ਲਵੇ ਨਾ ਸੱਠ ਪਿੰਡਾਂ ਦੇ ਮਤੇ ਪਾਏ ਪਏ ਨੇ, ਸੱਠ ਪਿੰਡਾਂ ਦਾ ਮੇਰਾ ਗਰੁੱਪ ਬਣਾਇਆ ਹੋਇਆ ਖੁਦ ਇਸ ਨਹਿਰ ਦਾ। ਫੇਰ ਮੈਂ ਹੌਲੀ ਹੌਲੀ ਆਪਦਾ ਬਾਣ ਠੇਕੇ ਤੇ ਦੇ ਕੇ, ਮੇਰੇ ਲਵੇ ਚਾਰ ਏਕੜ ਬਾਣ ਹੈ, ਸਾਰੇ ਪਿੰਡ ਨੂੰ ਪਤਾ ਹੈ। ਮੈਂ ਇਸ ਨਹਿਰ ਤੇ ਚਾਰ ਸਾਲ ਹੋ ਗਏ ਮਿਹਨਤ ਕਰਦੇ ਨੂੰ ਵੀ ਇਹਨੂੰ ਇੱਕ ਨੰਬਰ 'ਚ ਪਾਵਾਂਗੇ। ਹੁਣ ਇਹਦੇ ਪਾਈਪ ਲਾਈਨਾਂ ਪਾ ਗਈਆਂ ਜੀ, ਮੈਨਰ ਬਣ ਕੇ। ਅਸੀਂ ਉਹ ਸੁੱਕੇ ਜਿਆਦਾ ਕੀ ਫਾਇਦਾ ਜਾਂ ਪਾਣੀ ਨਹੀਂ ਆਣਾ ਜੀ ਇਹ 'ਚ।
ਇੱਕ ਹੋਰ ਗੱਲ ਦੱਸੀ, ਸੋਨੂੰ ਵੀ ਯਾਦ ਹੋਊਗਾ ਪਿੰਡ ਪਟਾਲ ਕਲਾਂ ਦੇ ਵਿੱਚ ਇਸੇ ਨਹਿਰ ਦੇ ਉੱਪਰ ਇੱਕ ਐਸਕੇਪ ਬਣਾਇਆ ਸੀਗਾ ਤਿੰਨ ਕਰੋੜ ਦੀ ਕਰੀਬ ਲਾਗਤ ਨਾਲ ਤੁਸੀਂ ਵੀ ਸਾਰੇ ਪਿੰਡ ਗਏ ਸੀਗੇ, ਮੰਤਰੀ ਸਾਹਿਬ ਵੀ ਬੋਲੇ ਸੀ ਕਿ ਚੁਰਾਸੀ ਪਿੰਡਾਂ ਨੂੰ ਫਾਇਦਾ ਹੋਊਗਾ, ਇਹ ਨਹਿਰ ਹੁਣ ਕਦੇ ਬੰਦ ਨਹੀਂ ਹੋਊਗੀ।
ਬਣਾਈ ਸੀ ਜੀ, ਹਾਂਜੀ, ਕੋਈ ਫਾਇਦਾ ਨਹੀਂ ਹੋਇਆ ਜੀ।
ਫਿਰ ਵੀ ਕੋਈ ਫਾਇਦਾ ਨਹੀਂ ਉਹਦਾ?
ਉਹਦੇ ਵਿੱਚ ਨਾ ਜਿਹੜਾ ਠੇਕੇਦਾਰ ਹੈ ਜੀ, ਉਹਨੇ ਦੋਨੇ ਜਿਹੜੇ ਦੋ ਪੜੋਲੀਆਂ ਸਿਰੇ ਤੇ ਦੱਬੀਆਂ ਨੇ, ਉਹ ਪੀੜੀਆਂ ਦੱਬਤੀਆਂ, ਅੱਗੇ ਡਰੇਨ 'ਚ ਪੀੜੀਆਂ ਦੱਬਤੀਆਂ। ਹੁਣ ਸਾਨੂੰ ਐ ਸੀ ਵੀ ਜੇ ਕਈ ਵਾਰੀ ਕਿਤੇ ਨਹਿਰ ਟੁੱਟ ਜੇ, ਇੱਕੋ ਲਖਤ ਸਕੇਪ ਦੇ ਵਿੱਚ ਪਾਣੀ ਛੱਡਿਆ ਜਾਂਦਾ, ਜਾਂ ਕਿਤੇ ਕਈ ਵਾਰੀ ਕੋਈ ਬਾਰਿਸ਼ ਹੋ ਜੇ, ਸਕੇਪ ਦੇ ਵਿੱਚ ਪਾਣੀ ਛੱਡਿਆ ਜਾਂਦਾ। ਹੁਣ ਉੱਥੇ ਜਾ ਕੇ ਉਹਨਾਂ ਨੇ ਨੱਕਾ ਲਾਤਾ। ਜਦ ਵੀ ਕੋਈ ਇੱਥੇ ਪਾਣੀ ਦੀ ਲੋੜ ਪੈਂਦੀ ਹੈ, ਨਹਿਰ ਦੇ ਵਿੱਚ ਨੱਕਾ ਲਾ ਦਿੰਦੇ ਨੇ ਵੀ ਇੱਥੇ ਇਹਦਾ ਕੰਮ ਚੱਲ ਰਿਹਾ ਜੀ, ਪੁਲ ਪੁਲ ਬਣ ਰਿਹਾ। ਝੋਨੇ ਵੇਲੇ ਇਹਨਾਂ ਨੇ
ਨਹੀਂ, ਐਸਕੇਪ ਦੀ ਗੱਲ ਕਰ ਰਹੇ, ਲੱਗਦਾ ਕੋਈ ਫਾਇਦਾ ਹੋਇਆ?
ਸਾਨੂੰ ਕੋਈ ਫਾਇਦਾ ਨਹੀਂ ਹੋਇਆ ਜੀ। ਫਾਇਦਾ ਤਾਂ ਹੁੰਦਾ ਜੇ ਇਹਦੇ ਵਿੱਚ ਅੱਜ ਪਾਣੀ ਹੁੰਦਾ। ਜੇ ਆਪਾਂ ਕਹਿੰਦੇ ਵੀ ਚੱਲ ਕੋਈ ਚਿਰੀ ਮੋਗਾ ਬੰਦ ਹੈ, ਕੋਈ ਮੈਨਰ ਬੰਦ ਹੈ, ਮੈਨਰਾਂ 'ਚ ਪਾਣੀ ਨਹੀਂ ਪੈਂਦਾ ਜੀ।
ਉਹ ਕਹਿੰਦੇ ਐਸਕੇਪ ਦੀਆਂ ਜਿਹੜੀਆਂ ਢੋਲੀਆਂ ਨੇ ਜਿਹੜੀਆਂ ਦੱਬੀਆਂ ਨੇ, ਕਹਿੰਦੇ ਉਹ ਤਾਂ ਇਹਦੇ ਬਿਲਕੁਲ ਨਹਿਰ ਦੇ ਉੱਪਰ ਦੱਬਤੀਆਂ।
ਹਾਂਜੀ, ਸਿਕਰ ਦੱਬਤੀਆਂ ਜੀ। ਜੇ ਕਈ ਉਹ ਉਹਦਾ ਸਕੇਪ ਦਾ ਫਾਇਦਾ ਤਾਂ ਹੁੰਦਾ ਜੀ ਵੀ ਜੇ ਕਈ ਵਾਰੀ ਕੋਈ ਜ਼ਿਮੀਂਦਾਰ ਦਾ ਨੁਕਸਾਨ ਹੁੰਦਾ, ਨਹਿਰ ਟੁੱਟਦੀ ਹੈ ਜਾਂ ਕੋਈ ਬਾਰਿਸ਼ ਹੋ ਗਈ, ਵੀ ਆਪਾਂ ਉਹਦੇ ਵਿੱਚ ਖੋਲ ਦਾਂਗੇ, ਉਹ ਪਾਣੀ ਨਹੀਂ ਲੈਂਦੀ ਜੀ।
ਹੂੰ
ਹੁਣ ਠੇਕੇਦਾਰ ਪੈਸੇ ਲੈ ਕੇ ਚਲਿਆ ਗਿਆ, ਕਿਸਾਨ ਨੇ ਜਿਹੜੇ ਉਹ ਤੰਗ ਹੋ ਰਹੇ ਨੇ। ਉਹਦਾ ਫਾਇਦਾ ਤਾਂ ਹੁੰਦਾ ਜੀ ਜੇ ਆਪਾਂ ਉਹਦੇ ਵਿੱਚ ਪਾਣੀ ਪੈਂਦਾ, ਵੀ ਘੱਟੋ ਘੱਟ ਜਿਹੜਾ ਅੱਗੇ ਪਾਣੀ ਜਾ ਰਿਹਾ ਸੌ ਕੁਸਕ ਜਾ ਰਿਹਾ ਜਾਂ ਡੇਢ ਸੌ ਕੁਸਕ ਜਾ ਰਿਹਾ, ਉਹਨੂੰ ਕਵਰ ਕਰਦੀ ਹੁੰਦੀ। ਹੁਣ ਅਗਲੇ ਪਿੰਡ ਨੇ ਉਹ ਤਾਂ ਹਾਂ ਮਾਰਦੇ ਨੇ, ਉਹ ਕਹਿੰਦੇ ਸਾਡੇ ਪਾਣੀ ਓਵਰ ਹੋ ਗਿਆ। ਬਾਰਾਂ ਨੰਬਰ ਮੈਨਰ ਹੈ, ਤੇਰਾਂ ਨੰਬਰ ਮੈਨਰ ਹੈ, ਚੌਦਾਂ ਨੰਬਰ ਮੈਨਰ ਹੈ, ਕਿਸੇ ਮੈਨਰ ਦੀ ਕੋਈ ਨਿਕਾਸੀ ਨਹੀਂ ਹੈਗੀ, ਨਹਿਰ ਕਿੱਥੇ ਚੱਲੂਗੀ ਜੀ? ਜੇ ਅਸੀਂ ਮੋਗਿਆਂ ਵਾਸਤੇ ਕਹਿੰਦੇ ਆ ਵੀ ਸਾਡੇ ਇੱਥੇ ਮੋਗੇ ਜਿੰਨਾ ਇਹਨਾਂ ਦਾ ਪਾਣੀ ਛੱਡਦੇ ਨੇ ਇਹ ਦੋ ਸੌ ਤਿੰਨ ਸੌ ਕੁਛ, ਉਹਨੇ ਸਾਡੇ ਬਾਣ ਉੱਚੇ ਨੇ। ਇਹਦੇ ਵਿੱਚ ਠੱਲਾਂ ਲਾ ਕੇ ਸਾਡੇ ਮੈਨਰਾਂ 'ਚ ਅਸੀਂ ਆਪ ਮਿਹਨਤ ਕੀਤੀ, ਥੱਲੇ ਲਾਏ ਪਏ ਨੇ, ਇੱਧਰਲੇ ਪਾਸੇ ਦੇਖ ਲਓ ਜੀ, ਉਹ ਠੱਲ ਲਾਈ ਪਈ ਹੈ। ਕਿਸੇ ਮੈਨਰ 'ਚ ਕਿਸੇ ਚੀਰੀ 'ਚ ਇੱਥੇ ਡੇਢ ਕਿੱਲਾ ਸੀਗਾ, ਪਿੱਛੇ ਅਫਸਰ ਕਹਿਣ ਲੱਗੇ ਵੀ ਤੁਸੀਂ ਝੂਠ ਬੋਲਦੇ ਹੋ, ਅਸੀਂ ਅਫਸਰਾਂ ਨੂੰ ਕਿਹਾ ਆ ਜਾਓ, ਇੱਥੇ ਡੇਢ ਕਿੱਲਾ ਜੀ ਨਛੱਤਰ ਦੇ ਮੁੰਡੇ ਦਾ, ਕਾਲੇ ਦਾ, ਜਮੰਦਿਆਂ ਦਾ, ਉਹਦੇ ਦੋ ਦਿਨਾਂ ਚਿਰੀ ਚੱਲ ਗਈ ਉਹਦੇ ਵਿੱਚ, ਫੇਰ ਵੀ ਇੱਕ ਘੰਟਾ ਮੋਟਰ ਛੱਡ ਕੇ ਫੇਰ ਕੱਦੂ ਹੋਇਆ ਸੀ ਦੋ ਦਿਨਾਂ 'ਚ। ਮਿੰਟ ਇੱਥੇ ਚਾਲੀ ਨੇ ਸਾਨੂੰ। ਇਹ ਕਹਿੰਦੇ ਪਾਣੀ ਬਚਾਓ, ਅਸੀਂ ਪਾਣੀ ਕਿੱਥੋਂ ਬਚਾਵਾਂਗੇ ਜੀ? ਸਾਡੇ ਮੈਨਰਾਂ 'ਚ ਪਾਣੀ ਨਹੀਂ ਪੈਂਦਾ, ਮੋਗਿਆਂ 'ਚ ਪਾਣੀ ਨਹੀਂ ਪੈਂਦਾ।
ਫਿਰ ਇਹ ਨਹਿਰ ਬਹੁਤ ਵੱਡੀ ਹੈ ਤੇ ਤਾਂ ਪਤਾ ਨਹੀਂ ਕਿੰਨੇ ਕ, ਜਿਵੇਂ ਤੁਸੀਂ ਕਿਹਾ ਰਜਵਾਹੇ ਵੀ ਪੈਂਦੇ ਆ, ਮੈਨਰ ਕਿੰਨੇ ਕਿੰਨੇ ਛੱਬੀ ਦੱਸਿਆ?
ਹਾਂ, ਪੱਚੀ ਛੱਬੀ ਮੈਨਰ,
ਪੱਚੀ ਛੱਬੀ ਮੈਨਰ ਹੈ। ਫਿਰ ਉਹ ਟੇਲਾਂ ਤੇ ਜਿਹੜਾ ਪਾਣੀ ਪਹੁੰਚਾਉਣ ਵਾਲਾ ਵਾਅਦਾ ਜਿਹੜਾ ਝੂਠਾ ਲੱਗਦਾ ਤੁਹਾਨੂੰ?
ਹਾਂ, ਝੂਠਾ ਜੀ, ਬਿਲਕੁਲ ਝੂਠਾ ਹੈ। ਹੁਣ ਇਹ ਕਹਿੰਦੇ ਨੇ ਜਿਹੜਾ ਵੀ ਇੱਥੇ ਜੇ ਮੋਗਿਆਂ ਦੇ ਸਹਿਜ ਹੈ ਉਹ ਕ੍ਰਿਸ਼ਨ ਕੁਮਾਰ ਸੈਕਟਰੀ ਦਿਆ ਕਰੂ। ਅਸੀਂ ਗੱਲਾਂ ਕਰਦੇ ਰਹਿੰਦੇ ਆ ਨਹਿਰੂ ਨਹਿਰੂ ਮਹਿਕਮੇ ਨਾਲ, ਐਸਡੀਓ ਨਾਲ, ਜੇਈ ਨਾਲ, ਸਾਰਿਆਂ ਨਾਲ, ਉਹਨਾਂ ਨਾਲ ਗੱਲਾਂ ਕਰਦੇ ਆ ਵੀ ਸਾਨੂੰ ਇਹ ਦੱਸੋ ਜੀ ਵੀ ਇਹ ਸਾਈਜ਼ ਕਿਉਂ ਨਹੀਂ ਵੱਧਦੇ। ਉਹ ਕਹਿੰਦੇ ਜੀ ਕ੍ਰਿਸ਼ਨ ਕੁਮਾਰ ਚੰਡੀਗੜ੍ਹ ਤੋਂ ਸਾਈਜ਼ ਬਣ ਕੇ ਆਊਗਾ। ਅਸੀਂ ਕਹਿੰਦੇ ਵੀ ਇੱਥੇ ਆ ਕੇ ਦਿਖਾਓ, ਇੱਥੇ ਆਵੇ ਅਫਸਰ, ਨਹਿਰ ਚ ਲਾਵਾਂਗੇ ਵੀ ਜੇ ਕਿਸੇ ਇੱਕ ਇੱਕ ਏਕੜ ਦੋ ਦਿਨਾਂ ਤੋਂ ਪਹਿਲਾਂ ਭਰ ਗਿਆ, ਅਸੀਂ ਜੋ ਮਰਜ਼ੀ ਸਰਕਾਰ ਸਾਨੂੰ ਸਜ਼ਾ ਦੇ ਦੇ।
ਇਹ ਆ ਪੱਥਰ ਹੈ ਜਿਹੜਾ ਇੱਥੇ ਜਿਹੜਾ ਨੱਕਾ ਲੱਗਿਆ ਪਿਆ, ਇਹ ਕਦੋਂ ਕਦਾ ਹੈਗਾ?
ਇਹ ਵਾਧੂ ਚਿਰ ਦਾ ਜੀ।
ਕਿੰਨੇ ਕੁ ਟਾਈਮ ਦਾ ਹੋਣਾ?
ਇਹਨੂੰ ਹੋ ਗਏ ਘੱਟੋ ਘੱਟ ਦੋ ਸਾਲ ਜੀ।
ਜਦੋਂ ਨਹਿਰਾਂ ਦੀ ਇਹਦੀ ਸਫਾਈ ਕਰਾਉਂਦੇ ਨੇ ਨਰੇਗਾ ਨੂੰ ਲਾ ਕੇ ਜਾਂ ਹੋਰ, ਜਦੋਂ ਕਹਿੰਦੇ ਸਫਾਈ ਦਾ ਕੰਮ ਚੱਲ ਰਿਹਾ, ਬੰਦੀ ਆ ਰਹੀ ਹੈ, ਝੋਨਾ ਲਾਉਣ ਵੇਲੇ ਉਧਰੋਂ ਝੋਨਾ ਲਾਉਣ ਦਾ ਟਾਈਮ ਹੁੰਦਾ, ਉਧਰੋਂ ਕਹਿੰਦੇ ਸਫਾਈ ਕਰਦੇ, ਉਦੋਂ ਕਦੇ ਕੀਤਾ ਨਹੀਂ ਇਹ?
ਕੁਛ ਨਹੀਂ ਕਰਦੇ ਜੀ। ਇਹਦੀ ਸਫਾਈ ਘੱਟੋ ਘੱਟ ਪੰਜ ਵਾਰੀ ਹੋ ਜਾਂਦੀ ਹੈ ਸਾਲ ਦੇ ਵਿੱਚ ਕਾਗਜ਼ਾਂ 'ਚ, ਤੇ ਪਾਣੀ ਇਹਦੇ ਕੇਰਾਂ ਵੀ ਨਹੀਂ ਆਉਂਦਾ।
ਕਾਗਜ਼ਾਂ 'ਚ। ਹੂੰ
ਸਫਾਈ ਇਹਦੀ ਘੱਟੋ ਘੱਟ ਪੰਜ ਵਾਰੀ ਹੋ ਜਾਂਦੀ ਹੈ ਨਰੇਗਾ ਲਾ ਲਾ ਕੇ। ਨਰੇਗਾ ਦੇ ਬਹੁਤ ਪੈਸੇ ਬਣ ਜਾਂਦੇ ਨੇ ਵੀ ਹਾਂ ਵੀ ਚੱਲ ਰਹੀ ਹੈ ਨਰੇਗਾ। ਹੁਣ ਇਹਦੀ ਕੀ ਕਰਾਂਗੇ ਜੇ ਸਫਾਈ ਕਰਾ ਕੇ ਜੀ? ਸ- ਸਾਨੂੰ ਤਾਂ ਹੇਰ ਫਾਇਦਾ ਨਾ ਜੇ ਇਹਦੇ ਵਿੱਚ ਪਾਣੀ ਆਵੇ। ਹੁਣ ਆਹ ਦਰਖਤਾਂ ਨਿਗਾਹ ਮਾਰ ਲਓ, ਸਾਰੇ ਦਰਖਤ ਸੁੱਕ ਗਏ ਇਸ ਨਹਿਰ ਤੋਂ। ਕਹਿੰਦੇ ਦਰਖਤਾਂ ਤੇ ਕਹਿੰਦੇ ਨੇ ਅਸੀਂ ਜੀ ਵੀ ਜੰਗਲਾਤ ਮਹਿਕਮੇ ਨੂੰ ਦਿੰਦੇ ਨੇ, ਤਨਖਾਹ ਦਿੰਦੇ ਨੇ। ਪਾਣੀ ਬਾਈ ਜੀ ਪਤਾ ਕਦ ਆਂਦਾ ਸੀ? ਪਾਣੀ ਆਂਦਾ ਸੀ ਜਦ ਇੱਧਰ ਦੇ ਬੇਲਦਾਰ ਹੁੰਦੇ ਸੀ, ਪਟਾਲਾਂ ਦੇ, ਬੱਲਰਾਂ ਦੇ, ਲੇਲਾਂ ਦੇ, ਉਹ ਪਾਣੀ ਮੰਗਦੇ ਸੀ। ਹੁਣ ਤਾਂ ਪਹਾੜੀ ਇਲਾਕੇ ਚੋਂ ਇਹਨਾਂ ਨੇ ਸਰਕਾਰਾਂ ਨੇ ਲੈ ਲੈ ਕੇ ਪੈਸੇ ਜਿਹੜੇ ਲਾਏ ਹੋਏ ਨੇ ਨਾ, ਉਹਨਾਂ ਨੂੰ ਐ ਨਹੀਂ ਪਤਾ ਵੀ ਇਹ ਚ ਕਿੰਨਾ ਕੁਸ਼ਕ ਪਾਣੀ ਆਉਂਦਾ।
ਬੇਲਦਾਰ ਦੂਜੇ ਰਾਜਾਂ ਦੇ ਨੇ?
ਦੂਜੇ ਰਾਜਾਂ ਦੇ ਨੇ ਜੀ। ਇੱਕ ਵੀ ਆਪਣੇ ਇੱਧਰ ਦਾ ਦਿਖਾ ਦਿਓ। ਪਹਿਲਾਂ ਜਿਹੜੇ ਹੁੰਦੇ ਸੀ ਪਟਾਲਾਂ ਦੇ, ਬੱਲਰਾਂ ਦੇ, ਚੂਲੜਾਂ ਦੇ, ਉਹ ਪਾਣੀ ਮੰਗਦੇ ਸੀ ਵੀ ਸਾਨੂੰ ਪਾਣੀ ਦੀ ਲੋੜ ਹੈ ਜੀ। ਹੁਣ ਬੇਲਦਾਰ ਇੱਧਰੋਂ ਲਾਏ ਹੋਏ ਨੇ। ਜੇ ਪਾਣੀ ਸਰਕਾਰ ਚਾਵੇ ਨਾ, ਇੱਧਰ ਦੇ ਜੇਈ ਲਾਵੇ, ਇੱਧਰ ਦੇ ਬੇਲਦਾਰ ਹੋਣ, ਚਾਹੇ ਐ ਨਹੀਂ ਕਹਿੰਦੇ ਹੈਗੇ ਸਾਡੇ ਕੋਈ ਇਤਰਾਜ਼ ਨਹੀਂ ਅੱਸੀ ਪਿੰਡਾਂ ਨੂੰ, ਕੋਈ ਮਰਜ਼ੀ ਪਿੰਡ ਦੇ ਹੋਣ, ਚਾਹੇ ਬੱਲਰਾਂ ਦੇ ਲਾ ਦਿਓ, ਪਟਾਲਾਂ ਦੇ ਲਾ ਦਿਓ, ਚੂਲੜਾਂ ਦੇ ਲਾ ਦਿਓ, ਇਹਦੇ ਬੇਲਦਾਰ ਹੀ ਨਹੀਂ ਹੈਗੀ। ਮੈਂ ਖੁਦ ਰਾਤ ਨੂੰ ਨਾ ਆਪ ਜਾ ਜਾ ਕੇ ਤੇ ਰਾਤ ਨੂੰ ਨਿਗਾਹ ਰੱਖੀ ਹੈ ਨਹਿਰ ਤੇ।
ਅੱਛਾ।
ਹਾਂ, ਇਹ ਕੀ ਕਰਦੇ ਨੇ, ਇੱਧਰ ਮੂਣਕ ਬ੍ਰਾਂਚ ਜਾਂਦੀ ਹੈ, ਅੱਗੋਂ ਬੰਦ ਸੀਗੀ, ਹੁਣ ਉਹ ਤੇ ਮੈਨਰ ਬਣੇ, ਇੱਧਰ ਰਬੜਾਂ ਲਵਾ ਦਿੰਦੇ ਸੀ। ਇੱਧਰ ਕਿਸੇ ਦਾ ਪਾਣੀ ਜ਼ਿਮੀਂਦਾਰ ਨੂੰ ਮੋਟਰਾਂ ਚਲਾਉਣੀਆਂ ਪੈਂਦੀਆਂ ਤੀਆਂ। ਇਹਨੇ ਹੁਣ ਕਣਕਾਂ ਵਕਤ ਜਿਹੜਾ ਦਸ ਫੁੱਟ ਪਾਣੀ ਵੱਜਦਾ, ਸਾਡਾ ਪਾਣੀ ਵੱਜ ਜਾਂਦਾ। ਜੇ ਸਰਕਾਰ
ਉਹ ਤਾਂ ਕਹਿੰਦੇ ਚੋਏ ਉੱਪਰ ਆ ਜਾਣਗੇ, ਕਹਿੰਦੇ ਜੀ ਮੋਟਰਾਂ ਦਾ ਲੋੜ ਹੀ ਨਹੀਂ ਪੈਣੀ ਚਲਾਉਣ ਦੀ, ਐਡੇ ਐਡੇ ਦਾਅਵੇ ਜਿਹੜੇ ਕਰੋੜਾਂ ਰੁਪਈਆਂ ਦੇ ਇਸ਼ਤਿਹਾਰ ਅਖਬਾਰਾਂ ਦੇ ਵਿੱਚ ਦੇ ਰਹੇ ਨੇ।
ਮੈਂ ਤੁਹਾਨੂੰ ਇਹ ਕਹਿਣਾ ਜੀ, ਮੇਰੀ ਅੱਜ ਦਾ ਬੋਲ ਯਾਦ ਰੱਖ ਲਓ। ਮੈਂ ਸਾਰੇ ਕਿਤੇ ਜਾਇਆ ਆ, ਜਿਹੜੀ ਖਨੌ ਆਪਣਾ ਲਹਿਰ ਵਾਲੀ ਨਹਿਰ ਲੰਘਦੀ ਹੈ ਕਰਾਟ ਵਾਲੀ, ਤੁਸੀਂ ਹੁਣ ਵਗ ਜਾਓ ਬਰੇਟਿਆਂ ਤੋਂ ਲੈ ਕੇ, ਜਿਹੜੀ ਬਰੇਟਿਆਂ ਤੋਂ ਜਾ ਕੇ ਜਾਖਲ ਨੂੰ ਸੜਕ ਆਉਂਦੀ ਹੈ, ਉਹਦੇ ਉੱਤੇ ਬਕਸੀ ਵਾਲਾ ਪਿੰਡ ਪੈਂਦਾ। ਇਸ ਟਾਈਮ ਆਪਾਂ ਇੰਨੇ ਬੰਦੇ ਖੜੇ ਆ, ਘੱਟੋ ਘੱਟ ਸੌ ਬੰਦਾ ਖੜਿਆ ਨਾ, ਉੱਥੇ ਸਕੇਪ ਚੱਲ ਰਹੀ ਹੈ, ਪਾਣੀ ਉਹ ਡਰੇਨ ਦੇ ਵਿੱਚ ਜਾ ਰਿਹਾ।
ਕਿਉਂ, ਵਜ੍ਹਾ ਕੀ?
ਵਜ੍ਹਾ ਕੀ, ਇਹਨੂੰ ਆਪਾਂ ਨੂੰ ਜ਼ਿੰਮੇਦਾਰ ਨੂੰ ਪਾਣੀ ਨਹੀਂ ਦੇਣਾ, ਉਹ ਪਾਣੀ ਦੇਣਾ ਹਰਿਆਣੇ ਨੂੰ ਨਹੀਂ, ਰਾਜਸਥਾਨ ਨੂੰ।
ਹਰਿਆਣੇ ਨੂੰ। ਹਰਿਆਣੇ ਨੂੰ,
ਉਹ ਸਰਸਾ ਰਾਣੀਆਂ ਦੇ ਲਵੇ ਨਾਟੂ ਡੈਮ ਹੈ, ਉਹਦੇ ਵਿੱਚ ਪਾਣੀ ਜਾ ਰਿਹਾ ਤੁਹਾਡਾ ਘੱਗਰ ਦਾ ਵੀ, ਜਿਹੜੇ ਹਾਂ, ਘੱਗਰ ਰਾਹੀਂ।
ਘੱਗਰ ਰਾਹੀਂ ਹੈ।
ਖਨੌਰੀ ਵਾਲੀ ਭਾਖੜਾ ਦਾ ਕਹਿੰਦੇ ਨੇ ਨਾ ਹਰਿਆਣੇ ਨੂੰ ਜਾ ਰਹੇ। ਮੈਂ ਆਪ ਦੇਖ ਕੇ ਆਇਆ, ਫਤਿਹਾਬਾਦ ਤੋਂ ਅੱਗੇ ਸਿੱਧੀ ਟੇਲ ਰਾਜਸਥਾਨ ਚ ਜਾ ਰਹੀ ਹੈ। ਮੈਂ ਖੁਦ ਮਿਹਨਤ ਕਰਕੇ ਆਇਆ।
ਤੁਹਾਡਾ ਮਤਲਬ ਕੀ ਹੈ ਵੀ ਜਿਹੜਾ ਇਹ ਪੰਜਾਬ ਦੇ ਵਿੱਚ ਲਹਿਰਾ ਗਾਗਾ ਦਿੜਬਾ ਹਲਕੇ ਦੇ ਵਿੱਚ ਹੋ ਕੇ ਨਹਿਰ ਲੰਘਦੀ ਹੈ, ਉਹਦੀ ਐਸਕੇਪ ਜਿਹੜੀ ਘੱਗਰ ਦੇ ਵਿੱਚ ਖੋਲੀ ਜਾਂਦੀ ਹੈ, ਘੱਗਰ ਚੋਂ ਪਾਣੀ ਹੈ ਜਿਹੜਾ ਉਹ ਘੱਗਰ ਰਾਹੀਂ
ਹਾਂਜੀ, ਰਾਜਸਥਾਨ ਨੂੰ ਨਾਟੂ ਜਾ ਰਹੇ ਜੀ ਸਰਸਾ ਰਾਣੀਆਂ ਦੇ ਲਵੇ। ਹੁਣ ਮੇਰੇ ਨਾਲ ਹੁਣ ਚੱਲ ਜਾਓ, ਮੈਂ ਦਿਖਾ ਦਿੰਦਾ ਮੌਕਾ ਮੇਰਾ ਸਾਰਾ ਕੁਝ ਮੈਂ ਦੇਖ ਕੇ ਹੇਰ
ਜਿਹੜਾ ਕਹੀ ਜਾਂਦੇ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ ਆ।
ਕੋਈ ਰਾਖਾ ਨਹੀਂ ਜੀ ਰਾਜਸਥਾਨ ਨੂੰ। ਅਸੀਂ ਕਹਿੰਦੇ ਆ ਪੰਜਾਬ ਦੀਆਂ ਜਿੰਨੀਆਂ ਕੋਈ ਨਹੀਂ ਜੀ ਸਾਡੇ ਪਾਸ, ਕੋਈ ਨਹੀਂ ਸਾਡੇ ਪਾਸ।
ਭਗਵੰਤ ਮਾਨ ਵੀ ਨਹੀਂ,
ਇਸ ਟਾਈਮ ਸਾਰੇ ਮੁੱਖ ਮੰਤਰੀ ਸਾਰੇ ਮਰ ਗਏ ਆ। ਅਸੀਂ ਐ ਨਹੀਂ ਕਹਿੰਦੇ ਹੈਗੇ ਵੀ ਜਿੰਨੀਆਂ ਸਰਕਾਰਾਂ ਆਈਆਂ ਨੇ, ਜਾਂ ਸਾਨੂੰ ਪਾਣੀ ਸਾਡਾ ਹੱਕ ਨਹੀਂ ਮਿਲਦਾ ਜੀ। ਹੁਣ ਇਹ ਹਰਿਆਣੇ ਨਾਲ ਮੀਟਿੰਗਾਂ ਕਰਨ ਜਾਂਦੇ ਨੇ, ਸਾਡੇ ਨਾਲ ਕਿਉਂ ਨਹੀਂ ਹੁੰਦੀਆਂ ਜੀ? ਇੱਥੇ ਆਓ ਸਾਡੇ ਆਹ ਰਹਿਤਾ ਨੇ, ਆਜੋ, ਸਾਰੇ ਪਿੰਡ ਆ ਜਾਣਗੇ ਇੱਥੇ ਇਕੱਠੇ ਹੋ ਕੇ। ਸੀਐਸ ਸੀਐਮ ਸਾਹਿਬ ਟੂਰਨਾਮੈਂਟਾਂ ਦੇ ਜਾਂਦੇ ਨੇ, ਸਾਡੇ ਆ ਕੇ ਇੱਥੇ ਗੱਲ ਤਾਂ ਸੁਣ ਲਓ। ਰਹਿਤਾ ਨੇ ਇੱਕ ਵਾਰੀ ਆਜੋ ਤੁਸੀਂ, ਸਾਰੇ ਪਿੰਡ ਇੱਥੇ ਇਕੱਠੇ ਹੋ ਜਾਣਗੇ, ਅੱਸੀ ਦੇ ਅੱਸੀ ਪਿੰਡ ਇੱਥੇ ਇਕੱਠੇ ਹੋ ਜਾਣਗੇ ਸਾਡੇ ਨਾਲ।
ਹੁਣ ਇਹ ਕਿਹੜੇ ਕਿਹੜੇ ਪਿੰਡਾਂ ਦੇ ਕਿਸਾਨ ਇਕੱਠੇ ਹੋਏ?
ਇੱਥੇ ਜੀ ਭੂਤਨਿਆਂ ਤੋਂ ਆ ਰਹੇ ਨੇ, ਝਲੂਰ ਤੋਂ ਆ ਰਹੇ ਨੇ, ਸ਼ਾਦਰੀ ਹਰੀ ਦੇ ਨੇ, ਰਿਆਤ ਰਾਣਾ ਦੇ ਨੇ, ਜਿਹੜੇ ਲਵੇ ਲਵੇ ਪਿੰਡਾਂ ਵਾਲੇ ਨੇ। ਕੱਲ ਮੈਂ ਮੈਸੇਜ ਪਾਇਆ ਸੀ, ਨਾਲ ਦੀ ਨਾਲ ਇਕੱਠੇ ਹੋ ਗਏ। ਜੇ ਇਹਨਾਂ ਨੂੰ ਦੁੱਖ ਐ- ਇੰਨੀ ਠੰਡ 'ਚ ਜੀ, ਅੱਠ ਵਜੇ ਵਿਚਾਰੇ ਇੱਥੇ, ਸੱਤ ਅੱਠ ਵਜੇ ਦੇ ਇੱਥੇ ਆ ਰਹੇ ਨੇ।
ਇੰਨੀ ਠੰਡ ਚ ਹੋ ਗਏ। ਮੋਟਰਾਂ ਦੀਆਂ ਤਾਰਾਂ ਵੱਢ ਲੀਆਂ।
ਮੋਟਰਾਂ, ਅੱਸੀ ਮੋਟਰਾਂ ਦੀਆਂ ਤਾਰਾਂ ਲੈ ਗਏ ਜੀ ਵੱਢ ਕੇ। ਇਧਰੋਂ ਨਹਿਰ 'ਚ ਪਾਣੀ ਨਹੀਂ, ਇਧਰੋਂ ਹੁਣ ਕਣਕ ਨੂੰ ਪਾਣੀ ਲਾਣਾ ਹੈ। ਕਿਸਾਨ ਫਿਰ ਕਹਿੰਦੇ ਨੇ ਵੀ ਕਿਸਾਨ ਕਿਸਾਨ ਤਾਂ ਮਰੂਗਾ ਜੀ।
ਮਰੂਗਾ।
ਇਹ ਨੱਬੇ
ਫਿਰ ਇੱਕ ਇਹ ਵੀ ਗੱਲ ਆਉਂਦੀ ਹੈ, ਫਿਰ ਕਹਿੰਦੇ ਆ ਕਿ ਧਰਨੇ ਲਾਉਂਦੇ ਆ, ਝੰਡੇ ਚੱਕਦੇ ਆ, ਡੰਡੇ ਚੱਕਦੇ ਆ।
ਸਾਡੇ ਤੁਸੀਂ ਸਾਡੇ ਲਵੇ ਖੜੇ ਹੋ ਜੀ, ਕਿਸੇ ਦੇ ਕੋਈ ਬਿੱਲਾ ਦਿਖਾ ਦਿਓ, ਕਿਸੇ ਦੇ ਹੱਥ 'ਚ ਝੰਡਾ ਦਿਖਾ ਦਿਓ, ਅਸੀਂ ਤਾਂ ਲੋਕਲ ਆ ਜੀ।
ਹੂੰ ਨਹੀਂ, ਫਿਰ ਮਜਬੂਰੀ ਬਣੂਗੀ ਨਾ, ਧਰਨੇ ਲਾਉਣੇ ਵੀ ਤਾਂ ਮਜਬੂਰੀ ਬਣੂ ਜਦੋਂ।
ਬਣੂਗੀ ਜੀ, ਫਿਰ ਅਸੀਂ ਤਾਂ ਫਿਰ ਕੁਛ ਨਾ ਕੁਛ ਤਾਂ ਕਰਾਂਗੇ। ਜਿਹੜੇ ਅਸੀਂ ਇਹ ਕਹਿੰਦੇ ਨੇ ਨਾ ਵੀ ਜਥੇਬੰਦੀਆਂ ਉਵੇਂ ਫਿਰਦੀਆਂ ਨੇ, ਧਰਨੇ ਲਾਉਂਦੀਆਂ ਨੇ, ਉਹ ਬਿਲਕੁਲ ਸਟੈਂਡ ਤੇ ਲਾਉਂਦੀਆਂ ਨੇ। ਜਦ ਉਹਨਾਂ ਨੂੰ ਪਤਾ ਹੈ ਸਾਰੇ ਪਾਸੇ ਵੀ ਕੋਈ ਕੰਮ ਬਣਦਾ ਨਹੀਂ ਹੈਗਾ, ਉਹ ਫਿਰ ਅਹ, ਆਪਣਾ ਝੰਡਾ ਚੱਕਣਾ ਪੈਂਦਾ ਜੀ। ਹੁਣ ਇਹਦੇ ਵਾਸਤੇ ਵੀ ਅਸੀਂ ਹੁਣ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਤੁਸੀਂ ਚਾਰ ਸਾਲ ਤੁਹਾਡੀ ਸਰਕਾਰ ਦੇ ਲੰਘੇ ਜੀ, ਤੁਸੀਂ ਸਾਡੇ ਨਾਲ ਇੱਥੇ ਆ ਜਾਓ ਮਾਨ ਸਾਹਿਬ ਜੀ, ਪੰਜ ਦਿਨਾਂ ਚ ਆ ਜਾਓ, ਦਸ ਦਿਨਾਂ ਚ ਆ ਜਾਓ। ਐਸੇ ਅ- ਅਫਸਰ ਨਹੀਂ, ਅਫਸਰ ਤਾਂ ਹੁਣ ਬੁਲਾ ਲਾਂਗੇ ਅਸੀਂ, ਆ ਜਾਣਗੇ, ਸਾਨੂੰ ਮਿੱਠੀਆਂ ਗੋਲੀਆਂ ਦੇ ਦਿੰਦੇ ਨੇ, ਹਾਂਜੀ ਇਹਦਾ ਹੱਲ ਕੱਢ ਦਾਂਗੇ। ਹੁਣ ਫੋਨ ਲਾ ਲੈਂਦੇ ਆ, ਐਕਸੀਅਨ ਨੂੰ ਲਾ ਲਓ, ਐਸਡੀਓ ਨੂੰ ਲਾ ਲਓ, ਜੇਈ ਨੂੰ ਲਾ ਲਓ, ਪਰ ਅਸੀਂ ਕਰਾਂਗੇ ਕੀ ਜਦੋਂ ਉਹ ਸਾਡੇ ਇਲਾਕੇ ਦੇ ਨਹੀਂ ਹੈਗੇ?
ਫਿਰ ਤਾਂ ਤੁਹਾਡੇ ਹਿਸਾਬ ਨਾਲ ਤਾਂ ਜਿਹੜਾ ਇੱਧਰ ਆਪਾਂ ਕਹਿ ਦਈਏ ਵੀ ਮਾਈਨਰ ਪੱਕੇ ਕਰ ਰਹੀ ਹੈ ਸਰਕਾਰ, ਸੀਮਿੰਟ ਵਾਲੇ ਬਣਾ ਰਹੀ ਹੈ ਜਾਂ ਅੰਡਰਗਰਾਉਂਡ ਪਾਈਪਾਂ ਦੱਬ ਰਹੀ ਹੈ ਜਾਂ ਸਕੇਪ ਪਾ ਰਹੀ ਹੈ, ਉਹਦਾ ਵੀ ਕੋਈ ਫਾਇਦਾ ਨਹੀਂ ਜਦੋਂ ਪਾਣੀ ਹੀ ਨਹੀਂ।
ਜਦ ਪਾਣੀ ਨਹੀਂ ਹੈਗਾ ਜੀ, ਉਹਦਾ ਕੀ ਫਾਇਦਾ ਜੀ ਉਹਦਾ?
ਉਹਦਾ ਕੀ ਫਾਇਦਾ?
ਕਰਾਂਗੇ ਕੀ ਜਦ ਇਹਦੇ ਵਿੱਚ ਪਾਣੀ ਨਹੀਂ ਆਂਦਾ ਜੀ? ਉਹਦਾ ਅਸੀਂ ਕਰਾਂਗੇ ਕੀ? ਤੁਸੀਂ ਨਾ ਇੰਨੇ ਦੁਖੀ
ਇਹ ਨਹਿਰ ਇਹ ਤੋਂ ਅੱਗੇ ਕਿੰਨੇ ਕੁ ਪਿੰਡਾਂ ਨੂੰ ਪਾਣੀ ਦਿੰਦੀ ਹੈ?
ਇੱਥੋਂ ਵੀ ਅੱਗੇ ਅੱਗੇ ਚਾਲੀ ਪੰਜਾਹ ਪਿੰਡ ਐਦੋਂ ਅੱਗੇ ਅੱਗੇ ਵੀ ਨੇ ਜੀ।
ਸੋ ਇਹ ਤਸਵੀਰ ਦਿਖਾਈ ਹੈ ਜਿਹੜੀ ਤੁਹਾਨੂੰ ਵਿਧਾਨ ਸਭਾ ਹਲਕਾ ਲਹਿਰਾ ਦੀ, ਜਲ ਸਰੋਤ ਮੰਤਰੀ ਸ਼੍ਰੀ ਬਰਿੰਦਰ ਗੋਇਲ ਜੀ ਦਾ ਹਲਕਾ ਹੈ। ਲਾਡ ਵਣਜਾਰਾ ਬ੍ਰਾਂਚ ਨਹਿਰ ਦੇ ਵਿੱਚ ਖੜੇ ਆ, ਜਿਹੜੀ ਪਾਣੀ ਵੱਲੋਂ ਸੁੱਕੀ ਹੈ, ਪਾਣੀ ਉਡੀਕ ਰਹੀ ਹੈ। ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਟੇਲਾਂ ਤੇ ਪਾਣੀ ਪਹੁੰਚਾਉਣ ਦੇ, ਮਾਈਨਰ ਪੱਕੇ ਕਰਨ ਦੇ, ਰਜਬਾਹੇ ਪੱਕੇ ਕਰਨ ਦੇ, ਅੰਡਰਗਰਾਉਂਡ ਪਾਈਪਾਂ ਪਾਉਣ ਦੇ। ਕਰੋੜਾਂ ਰੁਪਏ ਖਰਚਣ ਦਾ ਫਾਇਦਾ ਕੀ ਜੇ ਨਹਿਰ ਦੇ ਵਿੱਚ ਪਾਣੀ ਨਹੀਂ? ਤਾਂ ਸਾਰਿਆਂ ਨੂੰ ਭਲੀ ਭਾਂਤ ਜਾਣਦੇ ਹੋ, ਬਹੁਤਾ ਕੁਝ ਬੋਲਣ ਦੀ ਲੋੜ ਨਹੀਂ ਕਿ ਜੇ ਕੋਈ ਸਬਜ਼ੀ ਨਹੀਂ ਬਣਾਈ, ਦਾਲ ਨਹੀਂ ਬਣਾਈ, ਤਾਂ ਥਾਲੀਆਂ ਰੱਖਣ ਦਾ ਅੱਗੇ ਫਾਇਦਾ ਕੀ? ਭੁੱਖੇ ਨੂੰ ਫਾਇਦਾ ਕੀ? ਲੋਕ ਤੜਫ ਰਹੇ ਐ। ਇੱਕ ਪਾਸੇ ਨਹਿਰਾਂ ਦੇ ਵਿੱਚ ਪਾਣੀ ਨਹੀਂ, ਦੂਜੇ ਪਾਸੇ ਜਿਵੇਂ ਦੱਸਿਆ ਕਿ ਅੱਸੀ ਤੋਂ ਵੱਧ ਮੋਟਰਾਂ ਦੀਆਂ ਤਾਰਾਂ ਕੱਲੇ ਇਸ ਇਲਾਕੇ 'ਚ ਵੱਢੀਆਂ ਗਈਆਂ। ਇਹ ਤੋਂ ਅਗਲੇ ਪਿੰਡਾਂ ਦੇ ਵਿੱਚ ਵੀ ਇਹੀ ਹਾਲ ਹੋਇਆ। ਸਲੇਮਗੜ੍ਹ ਪਿੰਡ ਪੈਂਦਾ, ਅੱਸੀ ਨੱਬੇ ਮੋਟਰਾਂ ਦੀਆਂ ਤਾਰਾਂ ਉੱਥੇ ਵੱਢੀਆਂ ਗਈਆਂ। ਕਿਸਾਨ ਤਰਾਹ ਤਰਾਹ ਕਰ ਰਿਹਾ ਹੈ, ਕਣਕਾਂ ਨੂੰ ਪਾਣੀ ਲਾਉਣਾ ਹੈ, ਨਹਿਰ 'ਚ ਪਾਣੀ ਨਹੀਂ, ਮੋਟਰਾਂ ਦੀਆਂ ਤਾਰਾਂ ਵੱਢ ਗਈਆਂ, ਕਿੱਧਰ ਜਾਊ ਕਿਸਾਨ? ਧਰਨੇ ਨਹੀਂ ਲਾਉਣਗੇ, ਕੀ ਕਰਨਗੇ ਕਿਸਾਨ? ਫਿਰ ਕਹਿੰਦੇ ਆ ਜਗ੍ਹਾ ਨਹੀਂ ਦੇਖਦੇ, ਵਜ੍ਹਾ ਨਹੀਂ ਦੇਖਦੇ, ਧਰਨੇ ਲਾ ਕੇ ਬਹਿੰਦੇ ਆ। ਆਹ ਵਜ੍ਹਾ ਬਣਦੀ ਹੈ ਧਰਨਿਆਂ ਦੀ। ਸੋ ਮੁੱਖ ਮੰਤਰੀ ਸਾਹਿਬ ਵੱਡੇ ਵੱਡੇ ਇਸ਼ਤਿਹਾਰ ਜਿਹੜੇ ਦੂਜੇ ਰਾਜਾਂ ਦੇ ਵਿੱਚ, ਗੁਜਰਾਤ, ਮਹਾਰਾਸ਼ਟਰ ਤੱਕ ਇਹ ਇਸ਼ਤਿਹਾਰ ਦਿੱਤੇ ਜਾ ਰਹੇ ਨੇ ਕਿ ਟੇਲਾਂ ਤੇ ਪਾਣੀ ਪਹੁੰਚਾਤਾ, ਪਰ ਅਸਲੀ ਤਸਵੀਰ ਆਹ ਹੈ। ਦਿਖਾ ਦੇ ਮਾੜਾ ਜਿਹਾ, ਆ ਇੱਕ ਵਾਰ ਆਹ ਦਿਖਾ ਦਿਓ ਪੱਥਰ। ਆਹ ਤਸਵੀਰ ਹੈ ਕਿ ਪਾਣੀ ਕਿੱਥੋਂ ਆਊਗਾ, ਜਿਹੜੇ ਉਹ ਪੱਕੇ ਨੱਕੇ ਲੱਗੇ ਹੋਏ, ਸੀਮੈਂਟਡ ਬਾਜਰੀ ਪਈ ਹੈ, ਇਹ ਕਿਹੜੇ ਪਾਸਿਓਂ ਪਾਣੀ ਲੰਘੂਗਾ? ਤਾਂ ਨਹਿਰਾਂ ਦੇ ਇਹ ਹਾਲਾਤ ਨੇ। ਜਿਵੇਂ ਭਰਾ ਨੇ ਦੱਸਿਆ ਕਿ ਸਾਲ ਦੇ ਵਿੱਚ ਕਾਗਜ਼ਾਂ ਦੇ ਵਿੱਚ ਤਾਂ ਦਸ ਵਾਰ ਸਫਾਈ ਕਰ ਦਿੱਤੀ ਜਾਂਦੀ ਹੈ, ਪਰ ਅਸਲੀਅਤ ਦੇ ਵਿੱਚ ਕੁਝ ਨਹੀਂ ਹੁੰਦਾ। ਜੇ ਸਫਾਈ ਹੁੰਦੀ ਤਾਂ ਇੱਥੇ ਇਹ ਜਿਹੜਾ ਇੱਥੇ ਸੀਮਿੰਟ ਦਾ ਵੱਡਾ ਪੱਥਰ ਹੈ, ਇੱਥੇ ਨਹੀਂ ਹੋਣਾ ਸੀਗਾ।
ਜੇ ਪਾਣੀ ਛੱਡਦੇ ਆ ਤਾਂ ਅੱਧਾ।
ਸੋ ਖਾਸ ਕਰਕੇ ਗੱਲ ਕਰਾਂ ਕਿ ਜਿਹੜੇ ਵੀਰ ਨਾਲ ਮੇਰੀ ਗੱਲ ਹੋਈ ਹੈ, ਆਮ ਆਦਮੀ ਪਾਰਟੀ ਦਾ ਪੱਕਾ ਭਮੱਕੜ ਹੈ। ਅੱਜ ਸਰਕਾਰ ਤੇ ਵੀ ਨਿਸ਼ਾਨੇ ਸਾਧੇ ਨੇ, ਮੁੱਖ ਮੰਤਰੀ ਤੇ ਵੀ ਨਿਸ਼ਾਨੇ ਸਾਧੇ ਨੇ, ਮੰਤਰੀਆਂ ਵਿਧਾਇਕਾਂ ਤੇ ਵੀ ਨਿਸ਼ਾਨੇ ਸਾਧੇ ਨੇ। ਕਿਤੇ ਨਾ ਕਿ- ਕਿਤੇ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਪਊਗਾ। ਆਮ ਲੋਕ ਗੱਲ ਕਰਦੇ ਆ, ਕਿਸਾਨ ਆਗੂ ਗੱਲ ਕਰਦੇ ਆ ਜਾਂ ਵਿਰੋਧੀ ਸਿਆਸੀ ਪਾਰਟੀਆਂ ਦੇ ਲੋਕ ਇਹ ਮੁੱਦੇ ਚੁੱਕਦੇ ਆ, ਤਾਂ ਹੁੰਦਾ ਕਿ ਬਿਨਾਂ ਵਜ੍ਹਾ ਵਿਰੋਧ ਕੀਤਾ ਜਾ ਰਿਹਾ। ਪਰ ਇਸ ਦਾ ਦੁੱਖ ਜਿਹੜਾ ਦੱਸਿਆ ਕਿ ਆਪਦੀ ਜ਼ਮੀਨ ਠੇਕੇ ਤੇ ਦੇ ਕੇ ਇਸ ਨਹਿਰ ਦੀ ਰਾਖੀ ਕਰ ਰਿਹਾ ਹੈਗਾ। ਇਸ ਨਹਿਰ ਤੇ ਵਸਦੇ ਲੋਕਾਂ ਨੂੰ, ਚਾਲੀ ਪਿੰਡਾਂ ਦੇ ਲੋਕਾਂ ਨੂੰ ਪਾਣੀ ਪੱਕੇ ਤੌਰ ਤੇ ਦਵਾਉਣ ਵਾਸਤੇ ਕਿ ਪੂਰਾ ਸਾਲ ਨਹਿਰ ਚੱਲੇ, ਲਗਾਤਾਰ ਚਾਰਾ ਜੋਈਆਂ ਕਰ ਰਿਹਾ, ਪਰ ਬਸ ਨਹੀਂ ਚੱਲ ਰਿਹਾ। ਦਰਦ ਹੈ, ਅੰਦਰ ਦੀ ਹੂਕ ਹੈ, ਅੱਖਾਂ ਦੇ ਵਿੱਚ ਹੰਝੂ ਨੇ ਇਹਦੇ, ਕਿਉਂਕਿ ਜਦੋਂ ਕੋਈ ਨਾ ਸੁਣੇ, ਕੀਤੀ ਮਿਹਨਤ ਦਾ ਮੁੱਲ ਨਾ ਮਿਲੇ, ਤਾਂ ਨਿਰਾਸ਼ਾ ਤਾਂ ਹੁੰਦੀ ਹੈ। ਤੁਹਾਤੋਂ ਸਾਰਿਆਂ ਤੋਂ ਆਸ ਕਰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੱਕ ਕਰਿਓ, ਤਾਂ ਜੋ ਸਰਕਾਰ ਨੂੰ ਵੀ ਪਤਾ ਲੱਗੇ ਕਿ ਵਾਅਦੇ ਕੀ ਕਰ ਰਹੇ ਹਾਂ, ਕਰੋੜਾਂ ਰੁਪਇਆ ਖਰਚ ਕਿੱਥੇ ਰਹੇ ਹਾਂ ਅਸੀਂ ਇਸ਼ਤਿਹਾਰਾਂ ਤੇ, ਪਰ ਜ਼ਮੀਨੀ ਹਕੀਕਤ ਕੀ ਹੈ। ਧੰਨਵਾਦ।